ਪਾਣੀ ਆਰਾਮ ਨਾਲ ਵਰਤੋ। ਕੋਈ ਨਹੀਂ, ਇਹ ਤਾਂ ਜਲ ਗਿਆ ਭਾਜੀ। ਥੱਲੇ ਸਿੱਟ ਦੋ। ਬਾਹਰ ਆ ਜਾਓ, ਬਾਹਰ ਭਾਜੀ, ਬਾਹਰ ਆ ਜਾਓ। ਸਿਰਫ ਦੋ ਚਾਰ ਬੰਦੇ ਅੰਦਰ ਰਹਿਣ, ਬਾਕੀ ਬਾਹਰ ਆ ਜਾਓ। ਆ ਜਾਓ ਭਾਜੀ ਬਾਹਰ ਨੂੰ, ਬਾਹਰ ਆ ਜਾਓ ਭਾਜੀ। ਦਮ ਘੁੱਟ ਜਾਣਾ, ਫਾਇਦਾ ਕੋਈ ਨਹੀਂ। ਕਾਊਂਟਰ ਨਹੀਂ ਆਣਾ ਭਾਜੀ, ਕੱਚ ਨਾ ਲਵਾ ਲਿਓ ਆਰਾਮ ਨਾਲ। ਬਸ ਬਸ, ਖਿੱਚ ਗਿਆ, ਖਿੱਚ ਗਿਆ, ਆਇਓ, ਸ਼ਾਬਾਸ਼। ਬਸ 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 ਬਸ, ਏਦਾਂ ਹੀ ਬਾਹਰ ਖਿੱਚ ਦੋ। ਬਾਹਰ ਲੈ ਜਾਓ, ਲੈ ਜਾਓ, ਟੋਟੇ ਹੋ ਗਿਆ, ਲੈ ਜਾਓ। ਕੋਈ ਨਹੀਂ ਉਹਨਾਂ ਇਹਦੇ ਨਾਲ ਮੁੰਡਾ ਖੜਾ ਕਰ ਦੋ ਇੱਕ।
ਹੁਣ ਹਿੰਮਤ ਕਰਕੇ ਨਾ ਆ ਪਹਿਲੀ ਮੰਜ਼ਿਲ ਚੜ ਕੇ ਇੱਥੇ ਦੇਖ ਲਓ ਕਿੰਨਾ ਕੁ ਅੱਗ ਹੈ। ਇਹਦਾ ਧੂੰਆਂ ਜ਼ਿਆਦਾ ਹੈ ਨਾ,
ਹਾਂਜੀ, ਸਮੋਕ ਹੈ
ਸਰ ਜੀ ਅੰਦਰ ਨਹੀਂ ਨਹੀਂ ਅੰਦਰ ਸੇਫ ਮਾਲ ਪਿਆ, ਉਹ ਕੱਢ ਰਹੇ ਪਹਿਲਾਂ।
ਪਰ ਇਹਦਾ ਸਮਾਨ ਕੱਢਣਾ ਪੈਣਾ ਇਹਦਾ ਵੀ।
ਜਿਹੜਾ ਅੰਦਰ ਸਾਫ਼ ਪਿਆ ਨਾ, ਉਹ ਕਹੀ ਜੋ ਬਚਦਾ ਬਚਾ ਲਈਏ।
ਉਹ ਕੱਢ ਕੇ ਠੀਕ ਹੈ।
ਭਾਜੀ।
ਇਹ ਹੈ
ਸ਼ਰਮਾ ਜੀ, ਇਹਦੇ ਨਾਲ ਭੇਜੋ, ਇਹ ਚ ਕੈਸ਼ ਵੀ ਹੋਊ। ਇਹ ਕਾਊਂਟਰ ਹੋ ਸਕਦਾ, ਇਹ ਕਾਊਂਟਰ ਹੈ ਨਾ, ਇਹਦੇ ਨਾਲ ਇਹਨਾਂ ਦਾ ਮਾਲਕ ਖੜਾ ਕਰ ਦਿਓ ਇੱਕ। ਭਾਜੀ, ਇੱਕ ਇੱਕ ਬੰਦਾ ਖੜਾ ਕਰ ਦਿਓ, ਹੋ ਸਕਦਾ ਕੈਸ਼ ਕੁਛ ਹੋਵੇ ਜੀ। ਭਾਜੀ ਪਿੱਛੇ ਹੋ ਜਾ।
ਪਤਾ ਨਹੀਂ ਆਪੇ ਫੜਾ ਗਿਆ, ਕੀ ਕਰੀਏ? ਕੋਈ ਫੜਾ ਗਿਆ, ਕੀ ਕਰਨਾ ਹੁਣ?
ਕਿਆ ਹੋਇਆ, ਕਿਆ ਹੈ?
ਤਾਰ ਸੀ ਬੰਦ ਹੋਣੀ ਹੈ, ਉਹ ਤਾਂ ਹੀ ਨਾ ਹੁਣ ਕਰੀਏ ਕੀ?
ਉਹ ਲੈ, ਉਹ ਕਿਹੜਾ ਜਲਦੀ ਹੈ। ਅੱਛਾ, ਉਹ ਬਾਹਰ ਆ ਜਾ ਕਾਕੇ ਤੂੰ ਆਪਣਾ। ਭਾਜੀ ਬਾਹਰ ਆ ਕੇ ਝਾੜ ਲਓ, ਪਾਣੀ ਪਾਣੀ ਪਵਾ ਲਓ ਮਾੜਾ ਜਿਹਾ ਨਾ।
ਇੱਧਰ ਨਹੀਂ, ਬਾਹਰ ਹੋ ਜਾਓ, ਬਾਹਰ ਨੂੰ ਹੋ ਜਾਓ। ਮੇਰੇ ਬੂਟ 'ਚ ਅੱਗ ਬੜੀ ਪਾਇਆ, ਮੈਨੂੰ ਬਾਹਰ ਜਾਣਾ ਪਿਆ ਉਸ ਟਾਈਮ।
ਸਹੀ ਗੱਲ ਆ।
ਆਏ ਚੱਲ ਅੰਦਰ।
ਕੌਣ ਹੈ? ਕਾਲੀ ਭਾਜੀ ਦੇਖ, ਟੋਪੀ ਲਾ ਦੂੰਗਾ ਸਿਰ ਤੇ।
ਨਹੀਂ, ਉਹ ਚ ਕੱਚ ਹੈ ਸਾਰਾ, ਟੋਪੀ 'ਚ ਕੱਚ ਹੋਣਾ, ਧਿਆਨ ਨਾਲ ਤੁਸੀਂ। ਭਾਜੀ ਬਾਹਰ ਆ ਕੇ ਨਾ ਇੱਕ ਵਾਰ ਜੈਕਟ ਜੁਕਟ ਝਾੜ ਲਓ। ਆ ਲਓ, ਆ ਜਾਓ।
ਇਹ ਗਲਿਆ ਪਿਆ ਸਾਰਾ ਯਾਰ, ਇਹ ਧੁਖੀ ਜਾਣਾ ਹੌਲੀ ਹੌਲੀ, ਜੇ ਮਾੜੀ ਜਿਹੀ ਗੁੰਜਾਇਸ਼ ਰਹਿ ਗਈ ਤਾਂ।
ਪਿੱਛੇ ਨਾਲ ਮਾਲ ਬਚਿਓ ਕੱਢ ਲਈ, ਸਾਹਮਣੇ ਸਾਫ ਮਾਲ ਪਿਆ ਸੇਫ ਹੈਗਾ, ਲੇਕਿਨ ਮਾੜੀ ਅੰਦਰ ਵੜ ਗਈ ਤੇ ਸਭ ਤਸਵੀਰ ਹੋ ਜਾਣੀ। ਜੋ ਬਚਿਆ ਆਇਆ ਤੇ ਦੋ ਚਾਰ ਪੰਜ ਲੱਖ ਦਾ ਮਾਲ ਅੰਦਰ ਪਿਆ, ਸਾਹਮਣੇ ਜੋ ਸਾਫ ਪਿਆ।
ਕਾਹਨੂੰ ਬਹੁਤ ਮਾਲ ਆਉਣਾ ਅੰਦਰ ਇਹ।
ਇਹਨਾਂ ਦਾ ਕੱਢ ਵੀ ਦਿੱਤਾ ਹੈ ਤੱਕ।
ਰਹਿ ਕੇ ਗਿਆ।
ਬਿਲਕੁਲ
ਅਜੀ ਇਹੀ ਰਹਿ ਤਾਂ ਗਿਆ।
ਕੁਝ ਵੀ ਨਹੀਂ ਰਹਿ ਗਿਆ, ਸਭ ਸੜ ਗਿਆ। ਉਹ ਦੇਖ, ਸਭ ਸੜ ਗਿਆ, ਉਹ ਸਭ ਸੜ ਗਿਆ।
ਕਿਆ ਰਹਿ ਗਿਆ? ਵਿਕਣਾ ਹੈ।
ਇਹ ਕਮ ਸੇ ਕਮ ਘੱਟੋ ਘੱਟ ਇਹਦਾ ਦੋ ਤਿੰਨ ਕਰੋੜ ਦਾ ਨੁਕਸਾਨ ਹੈ ਘੱਟੋ ਘੱਟ।
ਸਾਰੇ ਖਤਮ ਹੋ ਗਿਆ ਬਾਈ।
ਸਭ ਖਤਮ ਹੋ ਗਿਆ।
ਕੋਈ ਗੱਲ ਨੀ, ਚੜ ਲੈਂਦੇ ਨੂੰ। ਓਏ ਸੋਨੂ, ਰਹਿਣ ਦੇ, ਰਹਿਣ ਦੇ ਇਹਨੂੰ ਇਹ ਟੁੱਟਿਆ ਪਿਆ, ਇਹਨੂੰ ਰਹਿਣ ਦੇ, ਅੰਦਰੋਂ ਸਾਫ ਮਾਲ ਕੱਢ ਲਈ, ਬਾਅਦ 'ਚ ਪਾਣੀ ਮਾਰ ਦਾਂਗੇ।
ਬਾਜੀ ਹੈਗਾ ਸੇਕਾ ਪਿੱਛੇ ਦੇ, ਧੂਆਂ ਨਿਕਲਦਾ ਪਿੱਛੋਂ, ਕੱਢ ਦੋ ਮਾੜਾ ਜਿਹਾ, ਸਿੱਟ ਮਾੜਾ ਜਿਹਾ ਥੱਲੇ ਨੂੰ।
ਛੱਡ ਦੇ, ਛੱਡ ਦੇ।
ਇਹ ਸਾਰੇ ਖਾਲੇ ਤੇ ਆ, ਦੇਖੋ ਨੰਦਾ ਜੀ, ਸਾਰੇ ਖਾਲੇ ਤੇ ਆ। ਇਹ ਦੁਬਾਰਾ ਸੀਲਿੰਗ ਡਿੱਗ ਪੈਣੀ ਇੰਨੀ ਦੇਰ।
ਹਾਂ
ਅਸੀਂ ਕਹਿੰਦੇ ਅੰਦਰ ਵਾਲਾ ਮਾਲ ਕੱਢ ਲਈ ਜਿਹੜਾ ਬਚਿਆ ਹੋਇਆ, ਨਹੀਂ ਤਾਂ ਉਹ ਵੀ ਫੂਕ ਹੋ ਜਾਣਾ।
ਸਹੀ ਗੱਲ।
ਬਾਈ ਜਿਹੜਾ ਮਾਲ ਅੰਦਰੋਂ ਜਾ ਰਿਹਾ, ਭੈਣ ਚੋ ਬਾਹਰ ਪੈਰਾਂ 'ਚ ਜਾ ਰਿਹਾ, ਉਹ ਸੇਫ ਨਹੀਂ ਹੋ ਰਿਹਾ।
ਚੱਲ ਯਾਰ ਕੁਛ ਤਾਂ ਸਹੀ ਹੈ, ਕੁਛ ਤਾਂ
ਭਾਈ ਉਹਨਾਂ ਦੇ ਬੰਦੇ ਲੱਗੇ ਹੋਏ, ਦੁਕਾਨ ਵਾਲੇ ਮੁੰਡੇ ਗਲੀ ਦੇ ਸਾਈਡ ਤੇ।
ਕਿਆ ਕਰਨਾ
ਯਾਰ ਰੋਡ ਪਈ ਸੀ ਉਧਰ।
ਭਾਜੀ। ਇਹ ਥੱਲੇ ਆ ਜਾਣਾ ਸਾਰਾ। ਚੋਪੜਾ ਜੀ, ਇਹ ਥੱਲੋਂ ਨਾ ਚੱਕੋ, ਇਹ ਥੱਲੇ ਨਿਫ ਜਾਣਾ ਸਾਰਾ ਹੀ। ਆਹੋ ਕੱਢ ਦੇ ਬਾਹਰ, ਹੱਥ ਨਾਲ ਖਿੱਚ,
ਉਹ ਯਾਰ ਨਾ ਚੜੋ ਭਾਈ, ਤੁਖੀ ਜਾਂਦਾ ਸਾਰਾ ਮਾਲ, ਨਾ ਚੜੋ, ਇਹ ਸਾਰਾ ਤੁਖੀ ਜਾਂਦਾ ਯਾਰ।
ਸਿੱਟ ਦੇ ਸਿੱਟ ਦੇ ਭਾਜੀ, ਪਿੱਛੇ ਹੋ ਜਾਓ।
ਇਹ ਸਾਰਾ ਥੱਲੇ ਥੱਲੇ ਫੂਕ ਜਾਣਾ ਮਾਲ ਸਾਰਾ।
ਨਹੀਂ ਫੂਕਦਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਇਹ ਘਟੂ ਥੋੜੀ ਦੇ ਨਾਲ
ਭਾਜੀ ਇਹ ਬਾਹਰ ਕੱਢੋ ਇਹਨੂੰ ਮਾੜਾ ਜਿਹਾ।
ਬਾਹਰ ਕਿੱਦਾਂ ਕਰਨਾ? ਇਹਨਾਂ ਨੇ ਰਿਕੁਐਸਟ ਸੀ ਸਾਡੇ nangal dam।
ਠੀਕ ਹੈ ਭਾਜੀ, ਅੱਗ ਲੱਗੀ ਵੀ
ਭਾਈ ਥੱਲੇ ਵਾਲਾ ਮਾਲ ਕੱਢ ਲਓ, ਖਿੱਚੋ, ਛੱਡ ਦਿਓ ਬਾਹਰ। ਤਿੰਨ ਚਾਰ ਬੰਦੇ ਖੜੇ, ਸੁੱਟੋ ਬਾਹਰ ਸਾਰਾ
ਪਹਿਲਾਂ ਛਾਂਟ ਲਓ, ਜਿਹਦਾ ਬਚਦਾ ਨੁਕਸਾਨ ਬਚਾ ਲਓ।
ਬਾਹਰ ਸੁੱਟੀ ਜਾਓ ਬਸ।
ਕੋਈ ਨਹੀਂ ਕੋਈ ਨਹੀਂ, ਬਾਹਰ ਕੱਢੀ ਚਲੋ, ਬਾਹਰ ਛੰਟੋ ਸਾਰਾ। ਭਾਜੀ ਮਾਲ ਫੜ ਲਓ ਮਾੜਾ ਮਾੜਾ।
ਫੜੋ ਮਾਲ ਫੜੋ।
ਭਾਜੀ ਆ ਫੜਿਓ ਮਾੜਾ ਜਿਹਾ। ਆ ਮੋਬਾਈਲ ਗਿਰਿਆ ਕਿਤੇ ਦਾ ਭਾਜੀ? ਆ ਮੋਬਾਈਲ ਗਿਰਿਆ ਕਿਆ ਆਕਾ ਕਿਆ ਛੱਡ ਦੇ।
ਜਿਹਨੂੰ ਅੱਗ ਲੱਗੀ ਬਾਹਰ ਸੁੱਟੀ ਜਾਓ,
ਅੱਗ ਹੈ ਵਿੱਚ ਕੱਪੜਿਆਂ 'ਚ।
ਹੱਥ ਪੈਰ ਬਚਾ ਕੇ।
ਭਾਜੀ ਮੈਂ ਇਹ ਕਹਿ ਰਿਹਾ, ਦੋ ਬੰਦੇ ਲੈ ਲਓ, ਜਿੰਨਾ ਕੁ ਬਚਦਾ ਬਚਾ ਲਓ ਯਾਰ।
ਭਾਈ ਸਾਡੀ ਰਿਕੁਐਸਟ ਸੀ ਕਿ ਉਹ ਬਾਈ ਦਾ ਬਚਾਏ, ਬਚਿਆ ਜਾਏ ਬਸ।
ਲਫਾਫਾ ਲੈ ਕੇ ਆ, ਰੁਕ ਨਹੀਂ।
ਬਾਹਰ ਲਾ ਦੋ ਢੇਰ ਭਾਜੀ ਪਹਿਲਾਂ ਇਹਨੂੰ।
ਬਾਹਰ ਨਹੀਂ ਕੋਈ ਗੱਲ ਨਹੀਂ।
ਕੱਢਦਾ ਭਾਜੀ ਸਾਰੇ।
ਸੜ ਦੇ ਸੜ ਦੇ ਸਾਰੇ ਹੀ। ਕਿਆ ਹੈ ਇਹ? ਕਿੱਥੇ ਦਾ ਸੜ ਗਿਆ ਸਾਰਾ ਹੀ, ਜਲ ਗਿਆ ਭਾਜੀ, ਉਹਨੂੰ ਥੱਲੇ ਕਰ ਦੋ।
ਇਹ ਸੜ ਗਿਆ। ਜਿਹੜਾ ਅੰਦਰ ਸਟੋਰ ਭਰਿਆ ਉਹ ਬਚਾ ਲਓ।
ਨਹੀਂ ਨਹੀਂ ਇਹ ਨਹੀਂ ਬਚਿਆ।
ਕੱਪੜੇ ਨੂੰ ਅੱਗ ਲੱਗੀ ਵਿੱਚ।
ਕਿਤੇ
ਫੁਕਿਆ ਪਿਆ ਸਭ, ਇਹਦਾ ਫੁਕਿਆ, ਇਹ ਕੰਮ ਦਾ ਰਿਹਾ ਹੀ ਨਹੀਂਗਾ। ਇਹ ਤਾਂ ਫਿਟਿੰਗ ਡਿੱਗ ਪੈਣੀ ਉਲਟਾ ਦੀ। ਆਹ ਥੱਲੇ ਥੱਲੇ ਬਚਿਆ ਹੋਇਆ, ਥੱਲੇ ਡੱਬੇ ਬਚੇ ਹੋਏ।
ਭਾਜੀ ਅੱਗ ਲੱਗੀ ਹੋਈ, ਧਿਆਨ ਨਾਲ। ਇੱਕ ਮਿੰਟ,
ਆ ਫੜੋ, ਆ ਫੜੋ, ਆ ਫੜੋ। ਉਹ ਯਾਰ ਕਿੱਥੇ ਨੇ ਛਿੱਟਾ?
ਉਹ ਇੱਥੇ ਨਾ ਸਿੱਟ ਯਾਰ, ਇਹਨੂੰ ਚੱਕ।
ਪਾਸੇ ਹਟ, ਪਾਸੇ ਹਟ, ਪਾਸੇ ਹਟ।
ਆ ਚੱਕ ਚਿੱਟੇ ਕੱਪੜੇ,
ਮੈਂ ਕਹਿ ਰਿਹਾ ਵੀ ਫੜੋ ਇਹਨੂੰ, ਭਜਾਓ ਬਾਹਰ ਲੈ ਕੇ।
ਆ ਚਿੱਟੇ ਕੱਪੜੇ ਚੱਕ ਯਾਰ।
ਭੈਣ ਦੀ ਲੰਨ ਮੇਰੀ ਬੁੰਡ ਫੜ ਕੇ ਭਜਾ
ਇਹ ਤਾਂ ਧੂੰਆਂ ਨਿਕਲਿਆ ਕਰਦਾ ਭਾਜੀ।
ਭਾਜੀ।
ਪਾਈਪ ਪਰਵਾਈਏ ਪਾਈਪ।
ਪਾਣੀ ਭਜਾਓ ਮਾੜਾ ਜਿਹਾ ਯਾਰ।
ਪਾਣੀ ਲਿਓ, ਪਾਣੀ ਪਾਣੀ ਪਾਣੀ। ਆਲਾ ਲੋ ਲੋ, ਇਹ ਚ ਸੇਕ ਹੈ, ਅੱਗੇ ਅੱਗੇ। ਧਿਆਨ ਨਾਲ, ਧਿਆਨ ਨਾਲ ਰੱਖੋ।
ਭਾਜੀ, ਇੱਧਰ ਪਾਣੀ ਭਜਾ ਦੋ ਮਾੜਾ ਜਿਹਾ ਯਾਰ।
ਕਹਿ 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 ਲਿਆ ਲਿਆ ਪਾਣੀ ਲਿਆ ਲਿਆ।
ਪਾਣੀ ਲਿਓ, ਪਾਣੀ ਪਾਣੀ ਪਾਣੀ। ਇਹ ਵੀ ਪਾਣੀ ਲਿਆ।
ਆ ਗਈ, ਆ ਗਈ ਪਾਈਪ।
ਇੱਧਰ ਪਾਣੀ ਭਜਾਓ ਸਾਹਮਣੇ।
ਭਾਜੀ ਧਿਆਨ ਨਾਲ, ਧਿਆਨ ਨਾਲ।
ਸਾਹਮਣੇ ਮਾਰ ਮਾੜਾ ਜਿਹਾ।
ਉਹ ਪਾਣੀ ਚਲਾਈ ਯਾਰ, ਪਾਣੀ ਚਲਾਓ। ਉਹ ਉੱਥੇ ਸਾਹਮਣੇ ਭਾਜੀ।
ਉਹ ਚਲਾ ਦੋ, ਉਹ ਪਾਣੀ ਚਲਾ ਦੋ ਯਾਰ।
ਉਹ ਲੱਗੀ ਵੀ ਸਾਹਮਣੇ।
ਉਹ ਬਾਲ ਖੋਲੋ ਬ్రో।
ਰਾਜਾ ਭਾਜੀ।
ਕਾਕੇ, ਉਹ ਇੱਕ ਜਣਾ ਕੱਪੜੇ ਉਰੇ ਕਰ ਦੋ ਮਾੜੇ ਮਾੜੇ।
ਉਹ ਠੀਕ ਹੈ, ਨਿਕਲਦਾ ਰਿਹਾ।
ਭਾਜੀ ਕੱਪੜੇ ਕਰ ਦੋ ਉਰੇ ਉਰੇ।
ਨਹੀਂ ਹੈ ਯਾਰ, ਮੈਂ ਜਾ ਕੇ ਆਇਆ ਹੁਣੀ। ਉਹ ਧੂੰਆਂ ਹੁੰਦਾ ਹੋਇਆ ਵਾ, ਹੁੰਦਾ ਹੋਇਆ ਵਾ ਧੂੰਆਂ। ਦੇਖ ਲਿਆ ਸੀ, ਨਹੀਂ ਅੱਗ ਪਿੱਛੇ। ਪਿੱਛੇ ਵਾਲਾ ਮਾਲ ਸਾਰਾ ਸੇਵ ਹੈ, ਬਚਿਆ ਹੋਇਆ ਮਾਲ। ਉਹ ਫਿਰ ਸਾਰਾ ਖਰਾਬ ਹੋ ਜਾਣਾ ਪਾਣੀ ਮਾਰ ਤੋਂ। ਹਾਂ, ਉਹ ਦੇਖਿਆ ਹੈ, ਉਹ ਪਾਣੀ ਠੀਕ ਹੈ, ਮਾਲ ਹੀ ਕੱਢਣਾ ਬਸ ਬਾਹਰ।
ਨਾ ਨਾ, ਸੀਲਿੰਗ ਡਿੱਗ ਪੈਣੀ ਥੱਲੇ, ਸੀਲਿੰਗ ਗਿਰ ਜਾਣੀ ਸਾਰੀ।
ਭਾਜੀ ਬਹੁਤ ਹੀਟ ਮਾਰੇਗਾ ਦੀ।
ਮਾਰਦੀ ਰਹਿ ਲੇਕਿਨ।
ਫਿਰ ਮੜਾ ਬਾਹਰ ਸੀਲਿੰਗ ਤੇ ਮਾਰਨੇ ਤੋਂ ਉੱਪਰ ਪਾਣੀ ਫੇਰ ਆ ਰਿਹਾ।
ਇੱਕ ਮਿੰਟ ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਜਾਓ।
ਚਲੋ ਚਲੋ, ਪਿੱਛੇ ਪਿੱਛੇ।
ਗਿਰਨ ਨਾ ਘੱਟ, ਦੱਬ ਕੇ ਜ਼ਿਆਦਾ ਮਰ ਜਾਣੇ।
ਇਹ ਆਣਾ ਹੀ ਆਣਾ ਯਾਰ, ਮਾੜਾ ਮਾੜਾ ਹੀਟ ਕਰਕੇ ਗਰਮ ਕਰਕੇ। ਤੇ ਪੱਖੇ ਦੀ ਤਾਂ ਪਾਰ ਤੱਕ ਟੁੱਟ ਗਏ ਨਵੇਂ ਤੇ ਪੱਖੇ
ਉਹਦਾ ਬਚਣਾ ਭਾਜੀ
ਹੈ
ਸ਼ਟਰ ਚੱਕਿਆ ਨਾਲ ਹੀ ਸਾਰਾ ਹੀਟ ਇੰਨੀ ਆ ਗਈ। ਸਰਦਾਰ ਜੀ, ਆਓ ਨਾਲ ਚੱਲੀਏ। ਸਾਲਾ ਪਾਣੀ ਤਾਂ ਮਾਰ ਪਿੱਛੇ ਕੇ ਬਹਿ ਕੇ ਕਿਆ ਗੱਲਾਂ ਕਰਨੀਆਂ।
ਦੇਖਿਆ ਹੈ ਭਾਈ ਆਪਾਂ, ਠੀਕ ਹੈ ਮਾਲ ਪਿੱਛੇ ਵਾਲਾ।
ਅੰਦਰ ਨਾ ਮਾਰਦੀ ਪਾਣੀ ਜੂਗਾ।
ਅੰਦਰ ਨਾ ਮਾਰਿਓ ਭਾਜੀ।
ਉਹ ਨਾ ਮਾਰੋ ਪਾਣੀ, ਅੰਦਰ ਚੱਲਣਾ ਪਾਣੀ।
ਹੈ। ਅੰਦਰ ਗਿਆ
ਅੰਦਰ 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 ਸਾਰਾ ਮਾਲ ਉਹ ਠੀਕ ਹੈ ਭਾਜੀ, ਮਾਲ ਠੀਕ ਹੈ,
ਉਹ ਸਮਾਨ ਹੈਗਾ ਪਾਈਪ ਚ ਸੁਰਾਖ ਹੋ ਕੇ ਪਾਣੀ ਨਿਕਲਣਾ।
ਤਾਂ ਪਾਣੀ ਨਿਕਲ ਤਾਂ ਸੁੱਕ ਜਾਊਗੇ ਕੱਪੜੇ।
ਖਰਾਬ ਹੋਣਾ ਸਾਰਾ।
ਖਰਾਬ ਹੋ ਗਿਆ ਸਾਰਾ, ਖਤਮ। ਹੁਣ ਅਸੀਂ ਪਾਣੀ ਮਾਰਨਾ, ਪਾਣੀ ਪਿੱਛੇ ਨਿਕਲ ਜਾਣਾ।
ਉਹ ਠੀਕ ਹੈ, ਮੈਂ ਅੰਦਰ ਜਾ ਕੇ ਆਇਆ, ਬੰਦ ਵੀ ਆਇਆ। ਠੀਕ ਹੈ ਮਾਲ।
ਪਾਣੀ ਮਾਰ ਕੇ ਅੰਦਰ ਚੱਲ ਜਾਣਾ
ਸਿੱਟ ਦੋ ਬਾਹਰ, ਸਿੱਟੋ ਬਾਹਰ, ਉਧਰ ਸੱਜੇ ਹੱਥ। ਜਾਂ ਤਾਂ ਬਾਹਰ ਬਾਹਰ ਪਤਾ ਕਿਆ ਕਰੋ, ਗੱਡੀਆਂ ਮੰਗਾ ਲਓ ਕੋਈ ਜੀਪਾਂ ਜੂਪਾਂ, ਉਹ 'ਚ ਲੱਦ ਲੱਦ ਕੇ ਭੇਜੀ ਚਲੋ ਕਿਤੇ। ਜਾਂ ਤਾਂ ਬੋਰੇ ਮੰਗਾ ਲਓ, ਜਾਂ ਬੋਰੇ ਮੰਗਾ ਲਓ,
ਬੋਰੇ ਵਾਲੋ।
ਬੋਰੇ ਮੰਗਾ ਲਓ ਭਾਜੀ ਬੋਰੇ। ਜੀਪ ਨਾਲ ਕਿੰਨਾ ਕੁ ਮਾਲ ਲੈ ਜਾਓਗੇ? ਬੋਰੇ ਮੰਗਾ ਲਓ ਬੋਰੇ। ਆ ਕੱਢ ਲਓ ਬਾਹਰ, ਲੈ ਜਾ ਭਾਈ ਬਾਹਰ।
ਦੇਖੋ ਦੇਖੋ ਬੜੇ ਸਾਈਡ ਤੇ
ਪਾਈਪ ਕੱਢ ਲਓ ਭਾਜੀ ਪਹਿਲਾਂ, ਇੱਕ ਮਿੰਟ, ਪਾਈਪ ਨਾ ਫਸਾ ਲਿਓ।
ਦੇਖਿਓ ਭਾਜੀ।
ਕੱਢੋ ਜੀ ਭਾਜੀ, ਆ ਪੈਰ ਤੋਂ ਛੱਡੋ ਪਾਈਪ। ਅੱਛਾ, ਬੱਲ ਪੈ ਬੱਲ ਪੈ ਜਾਂਦਾ ਨਾ।
ਵੀ ਸਾਰਾ ਕੱਢ
ਅੱਕ ਚੱਕ ਕੇ ਕਰਾ ਦੇ, ਚੱਕ ਕੇ ਕਰਾ ਦੇ। ਆ ਭਾਜੀ ਪੈਰ 'ਚ ਨਾ ਫਸਾ ਲਿਓ ਕਾਕੇ, ਆ ਪੈਪ ਤੋਂ ਹਟਾਣਾ ਪੈਰ। ਭਾਜੀ ਬੋਰੇ ਮੰਗਾ ਲਓ ਬੋਰੇ।
ਉਹ ਬੋਰੇ ਹੈਗੇ ਆ ਤਾਂ ਸਿੱਟ ਤਾਂ ਫਾਇਦਾ ਗਿਆ।
ਨਾ ਨਾ, ਆ ਰਹੇ ਆ ਰਹੇ ਭਾਜੀ ਆ ਰਹੇ। ਇਹ ਤਾਂ ਖਰਾਬ ਹੈ, ਸਿੱਟ ਦੇ ਸਾਈਡ ਤੇ ਨੂੰ। ਜਿਹੜਾ ਖਰਾਬ ਹੈ ਇੱਕ ਸਾਈਡ ਤੇ ਸਿੱਟੀ ਜਾਓ। ਨੁਕਸਾਨ ਬਹੁਤ ਹੋ ਗਿਆ ਇਹਨਾਂ ਦਾ, ਘੱਟੋ ਘੱਟ ਮੈਨੂੰ ਲੱਗਦਾ ਦੋ ਕਰੋੜ ਦਾ ਨੁਕਸਾਨ ਆ ਘੱਟੋ ਘੱਟ ਹੋਣਾ। ਸਾਰਾ ਤਾਂ ਸੜ ਗਿਆ ਮਾਲ, ਇਹ ਚੋਂ ਵੀ ਕਿਆ ਲੱਭ ਲਵਾਂਗੇ।
ਦਸ ਪਰਸੈਂਟ ਬਚਣਾ ਜੇ ਬਚਿਆ, ਪੰਜ ਦਸ ਪਰਸੈਂਟ।
ਭਾਈ ਜਿਹੜਾ ਮਾੜਾ ਮੋਟਾ ਸਾਫ ਹੈ ਨਾ, ਉਹ ਮਾੜਾ ਸਾਈਡ ਤੇ ਕੱਢੀ ਜਾਓ, ਨਾ ਚੋਲੋ ਯਾਰ।
ਬੋਰਾ ਬੋਰਾ ਕਿਸੇ ਨਾ ਸੇਫ ਦੁਕਾਨ ਦੇ ਮੋਹਰੇ ਢੇਰੀ ਲਾ ਦੇ, ਕਿਸੇ ਸੇਫ ਦੁਕਾਨ 'ਚ ਮੋਰੀ ਬੋਰੀ ਢੇਰੀ ਲਵਾ ਦੇ ਇਹਦੀ। ਖਾਲੀ ਕਰ ਲਿਆ ਬੋਰਾ।
ਮਾੜੀ ਜਗ੍ਹਾ ਦੇ ਦਿਓ।
ਨਹੀਂ ਚੱਲ ਰਹੀ।
ਇਹ ਤਾਂ ਚੱਲ ਗਿਆ।
ਇਹ ਸਭ ਛੱਡ ਹੋ ਗਿਆ ਤਾਂ।
ਇਹਨੂੰ ਮਾੜਾ ਜਿਹਾ ਵੀ ਟੁੱਕ ਲੱਗ ਗਿਆ, ਖਤਮ। ਸੇਕ ਨਾ ਹੋਇਆ ਜ਼ਿਆਦਾ, ਅੱਗ ਨਾ ਘੱਟ ਤੇ ਸੇਕ ਨਾ ਜ਼ਿਆਦਾ ਹੋਇਆ। ਉਹ ਲੀਰ ਉਹ ਕਿਹੜੀ ਹੁੰਦਾ ਇਹਦਾ ਮਟੀਰੀਅਲ ਕਿਹੜਾ ਹੁੰਦਾ ਇੱਕ ਉਹ? ਹਾਂ,
ਸੇਕ ਦਾ ਸ਼ਟਰਾਂ ਨੂੰ ਨਹੀਂ ਛੱਡਿਆ, ਸ਼ਟਰ ਲਾਲ।
ਸ਼ਟਰ ਲਾਲ ਹੋਏ ਪਏ ਤੇ ਇਦਾਂ ਲੱਗਦਾ ਲਾਈਟ ਪਈ ਹੋਈ ਹੈ।
ਸਿੱਧਾ ਗੀਤ ਚੜਾ।